ਦੇਹੁਰੀ ਨਾਨਕ ਮੈਂ ਤਨ ਭੰਗ। ਕਾਵਿ ਰਚਨਾ ਦੇ ਅੰਦਰ ਜਦੋਂ ਕਵੀ ਕਿਸੇ ਗੱਲ ਨੂੰ ਸਮਝਾਉਂਦਾ ਹੈ ਤੇ ਉਹ ਆਪਣੀ ਉਡਾਰੀ ਜਿਹੜੀ ਹੈ, ਸੁਰਤ ਦੀ ਉਡਾਰੀ, ਉਹ ਕੁਦਰਤ ਦੇ ਅੰਦਰ, ਪ੍ਰਕਿਰਤੀ ਦੇ ਅੰਦਰ ਜੋ ਕੁਝ ਵੇਖਦਾ ਹੈ, ਉਹਦੇ ਵਿੱਚੋਂ ਸਮਾਜ ਨੂੰ, ਸੰਸਾਰ ਨੂੰ ਸੁਨੇਹੇ ਦਿੰਦਾ ਹੈ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਲੋਕ ਦੇ ਅੰਦਰ ਇੱਕ ਐਸੀ ਥਾਂ ਦਾ ਚਿੱਤਰਨ ਕਰਦੇ ਨੇ, ਵਰਣਨ ਕਰਦੇ ਨੇ, ਜਿਹਨੂੰ ਸਤਿਗੁਰ ਭੱਬਰ ਸ਼ਬਦ ਦੇ ਨਾਲ ਨਿਵਾਜਦੇ ਨੇ। ਭੱਬਰ ਦਾ ਮਤਲਬ ਹੁੰਦਾ ਹੈ ਉਹ ਥਾਂ। ਇਹ ਸੰਸਕ੍ਰਿਤ ਦਾ ਸ਼ਬਦ ਹੈ ਪਦਮਾਕਰ, ਉਹਦੇ ਤੋਂ ਇਹ ਸ਼ਬਦ ਬਣਿਆ ਜਿਹਦਾ ਭਾਵ ਹੈ ਪਦਮਾਂ ਦੀ ਖਾਨ। ਪਦਮ ਕਹਿੰਦੇ ਨੇ ਕਮਲ ਦੇ ਫੁੱਲ ਨੂੰ। ਉਹ ਥਾਂ ਜਿਹਦੇ ਵਿੱਚ ਅਨੇਕਾਂ ਹੀ ਕਮਲ ਦੇ ਫੁੱਲ ਖਿੜੇ ਹੋਣ, ਕੋਈ ਸਰੋਵਰ, ਕੋਈ ਜਲ ਦਾ ਟੋਭਾ, ਜਿਹੜਾ ਕੁਦਰਤੀ ਤੌਰ ਤੇ ਕਿਸੇ ਚਸ਼ਮੇ ਦੇ ਵਿੱਚੋਂ ਫੁੱਟੇ ਹੋਏ ਪਾਣੀ ਦੇ ਨਾਲ ਭਰਿਆ ਰਹਿੰਦਾ ਹੈ, ਜਿਹਦੇ ਅੰਦਰ ਅਨੇਕਾਂ ਕਮਲ ਦੇ ਫੁੱਲ ਖਿੜੇ ਹੋਣ, ਉਹਨੂੰ ਕਹਿੰਦੇ ਨੇ ਪੱਬਰ। ਤੇ ਗੁਰੂ ਨਾਨਕ ਬਾਬਾ ਜੀ ਉਸ ਪੱਬਰ ਨੂੰ ਸਵਾਲ ਕਰਦੇ ਨੇ, ਪੁੱਛਦੇ ਨੇ। ਪਾਤਸ਼ਾਹ ਕਹਿੰਦੇ ਨੇ, ਪੱਬਰ ਤੂੰ ਹਰਿਆਵਲਾ, ਹੇ ਪੱਬਰ ਤੂੰ ਹਰਿਆਵਲਾ। ਹਰਿਆਵਲ ਦਾ ਮਤਲਬ ਹੈ ਹਰਿਆ ਹੋਣਾ। ਹੁਣ ਸਰੋਵਰ ਹਰਿਆ ਨਹੀਂ ਹੁੰਦਾ, ਉਹ ਤੇ ਪਾਣੀ ਨਾਲ ਭਰਿਆ ਹੁੰਦਾ। ਹਰੇ ਹੋਣ ਦਾ ਮਤਲਬ ਹੈ ਪਾਣੀ ਦੇ ਨਾਲ ਨੱਕਾ ਨੱਕ ਭਰਿਆ ਹੋਇਆ, ਜਿਹਦੇ ਅੰਦਰ ਅਨੇਕਾਂ ਕਮਲ ਦੇ ਫੁੱਲ ਖਿੜੇ ਹੋਏ ਨੇ। ਤੇ ਸੁਭਾਵਕ ਹੈ ਜਿੱਥੇ ਕਮਲ ਦੇ ਫੁੱਲ ਖਿੜੇ ਹੋਣਗੇ, ਪਾਣੀ ਹੋਵੇਗਾ। ਕੁਦਰਤੀ ਤੌਰ ਤੇ ਉਸ ਪੱਬਰ ਦੇ ਨੇੜੇ ਪਸ਼ੂ ਵੀ ਆਉਂਦੇ ਹੋਣਗੇ ਪਾਣੀ ਪੀਣ।
ਉੱਥੇ ਲੋਕ ਵੀ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਪਾਣੀ ਲੈਣ ਜਾਂ ਪਾਣੀ ਦੇ ਨਾਲ ਹੋਣ ਵਾਲੇ ਰੋਜ਼ ਦੇ ਜਿਹੜੇ ਉਹਨਾਂ ਦੀਆਂ ਕਿਰਿਆਵਾਂ ਨੇ, ਸਾਧਨ ਨੇ, ਪਾਣੀ ਲੈਣ ਲਈ ਵੀ ਆਉਂਦੇ ਹੋਣਗੇ। ਇਹਦਾ ਭਾਵ ਹੈ ਹਰਿਆ ਭਰਿਆ ਹੋਣਾ, ਭਾਵ ਜਿੱਥੇ ਹਰ ਵੇਲੇ ਜਾਂ ਤੇ ਪਸ਼ੂ ਪੰਛੀ ਜਾਂ ਕੋਈ ਨਾ ਕੋਈ ਮਨੁੱਖ ਜਿੰਦੇ ਚਾਰ ਚੁਫੇਰੇ ਇਹ ਲਹਿਰਾਂ ਬਹਿਰਾਂ ਹਰ ਵੇਲੇ ਲੱਗੀਆਂ ਰਹਿੰਦੀਆਂ ਨੇ। ਸਭ ਕਹਿੰਦੇ ਨੇ, ਹੇ ਭੱਬਰ ਤੂੰ ਹਰਿਆਵਲਾ ਹੈ, ਤੂੰ ਨੱਕਾ ਨੱਕ ਪਾਣੀ ਨਾਲ ਭਰਿਆ ਹੋਇਆ ਹੈ, ਤੇਰੇ ਅੰਦਰ ਕਮਲ ਦੇ ਫੁੱਲ ਖਿੜੇ ਹੋਏ ਨੇ। ਕਵਲਾ ਕੰਚਨ ਵਨ, ਕਮਲਾ, ਕਮਲਾ ਦਾ ਮਤਲਬ ਹੈ ਕਮਲ ਦੇ ਫੁੱਲ, ਕੰਚਨ ਸੋਨਾ। ਤੇਰੀ ਚਮਕ ਜਦੋਂ ਕਮਲ ਦੇ ਫੁੱਲ ਖਿੜੇ ਹੁੰਦੇ ਸਨ ਤੇ ਜਦੋਂ ਖਿੜੇ ਹੋਏ ਫੁੱਲਾਂ ਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਸਨ ਤੇ ਉਹਨਾਂ ਕਮਲ ਦੇ ਫੁੱਲਾਂ ਦੀ ਜਿਹੜੀ ਚਮਕ ਸੀ ਉਹ ਸੋਨੇ ਵਰਗੀ ਸੀ। ਭਾਵ ਤੇਰੇ ਅੰਦਰ ਇੰਨੀ ਹਰਿਆਵਲ, ਸੋਨੇ ਦੀ ਚਮਕ ਵਰਗੀ ਤੇਰੀ ਦਿੱਖ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਕੈ ਦੋਖੜੇ ਸੜਿਓ। ਦੋਖੜੇ ਦਾ ਮਤਲਬ ਹੈ ਦੁੱਖ। ਸਭ ਕਹਿੰਦੇ ਨੇ, ਹੈ ਭੱਬਰ ਤੈਨੂੰ ਕਿਹੜਾ ਦੁੱਖ ਲੱਗਾ ਹੈ ਕਿ ਤੂੰ ਸੜ ਗਿਆ? ਸੜ ਗਿਆ ਦਾ ਮਤਲਬ ਹੁੰਦਾ ਪਾਣੀ ਦਾ ਖਤਮ ਹੋ ਜਾਣਾ। ਹੁਣ ਜਿਸ ਥਾਂ ਤੇ ਪਾਣੀ ਖੜਾ ਹੁੰਦਾ ਨਾ, ਆਪ ਜੀ ਨੇ ਕਦੀ ਐਸੀ ਥਾਂ ਵੇਖੀ ਹੋਵੇ, ਕੋਈ ਤਲਾਬ ਹੋਵੇ, ਕੋਈ ਸਰੋਵਰ ਹੋਵੇ, ਜਿੱਥੇ ਨਿਰੰਤਰ ਪਾਣੀ ਖੜਾ ਰਹਿੰਦਾ ਹੈ, ਉਹਦੇ ਉੱਪਰ ਘਾਹ ਜੰਮਦੀ ਹੈ ਜਿਹੜੀ ਹਰੇ ਰੰਗ ਦੀ ਹੁੰਦੀ ਹੈ। ਆਪਾਂ ਉਸ ਚੀਜ਼ ਨੂੰ ਜਦੋਂ ਵੇਖਣੇ ਆ ਨਾ ਤੇ ਆਪਾਂ ਕਹਿੰਦੇ ਆ ਵੀ ਇਹ ਚੀਜ਼, ਇਹ ਪਾਣੀ ਠੀਕ ਨਹੀਂ ਹੈ, ਇਹਦੇ ਅੰਦਰ ਤੇ ਘਾਈ ਜੰਮੀ ਹੋਈ ਹੈ। ਸਤਿਗੁਰ ਨੇ ਇੱਕ ਐਗਜ਼ਾਮਪਲ ਬਾਣੀ ਅੰਦਰ ਹੋਰ ਵੀ ਦਿੱਤੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਪਾਣੀ ਜਦੋਂ ਕੋਈ ਬੰਦਾ ਉਸ ਨਦੀ ਦੇ ਸਰੋਵਰ ਦੇ ਕੰਢੇ ਤੇ ਆਵੇ ਤੇ ਉਹਨੂੰ ਪਿਆਸ ਲੱਗੀ ਹੋਵੇ ਨਾ, ਜਦੋਂ ਉੱਪਰੋਂ ਘਾਹ ਨੂੰ ਵੇਖਦਾ ਹੈ, ਉਹ ਹਰੀ ਹਰੀ ਘਾਈ ਨੂੰ ਵੇਖਦਾ ਜਿਹੜਾ ਪਾਣੀ ਦੇ ਉੱਪਰ ਜੰਮੀ ਹੋਈ ਹੈ, ਤੇ ਉਹ ਕਹਿੰਦਾ ਵੀ ਇਹ ਮੇਰੇ ਪੀਣ ਲਾਇਕ ਨਹੀਂ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਆਪਣੇ ਹੱਥਾਂ ਨਾਲ ਉਹਨੂੰ ਪਾਸੇ ਕਰਦਾ ਨਾ ਤੇ ਥੱਲੇ ਉਹ ਨਿਰਮਲ ਪਾਣੀ, ਨਿਰਮਲ ਜਲ ਨਿਕਲਦਾ ਹੈ। ਅੱਜ ਕੱਲ੍ਹ ਤੇ ਜੇ ਤੁਸੀਂ ਕਿਸੇ ਨੇ ਵੇਖਿਆ ਹੋਵੇ ਤੇ ਡਿਸਕਵਰੀ ਤੇ ਸ਼ਾਇਦ ਉਸ ਚੀਜ਼ ਨੂੰ, ਉਹ ਜਿਹੜੀ ਜੰਮੀ ਹੋਈ ਕਾਈ ਹੈ, ਉਹਨੂੰ ਬੜੇ ਲੋਕ ਉਹਨੂੰ ਇੱਕ ਫੂਡ ਦੇ ਤੌਰ ਤੇ ਤਿਆਰ ਕਰਦੇ ਨੇ। ਬੜੀ ਚਮਤਕਾਰੀ ਚੀਜ਼ ਮੰਨੀ ਗਈ ਅੱਜ ਦੇ ਸਮੇਂ ਵਿੱਚ, ਕਿਉਂਕਿ ਐਡਵਾਂਸ ਚੀਜ਼ਾਂ ਨੇ ਉਹਨੂੰ ਬਕਾਇਦਾ ਫੂਡ ਦੇ ਤੌਰ ਤੇ ਤਿਆਰ ਕੀਤਾ ਜਾਂਦਾ, ਬਣਾਇਆ ਜਾਂਦਾ ਹੈ। ਬੜੇ ਲੋਕ ਸ਼ੌਂਕ ਨਾਲ ਖਾਂਦੇ ਵੀ ਨੇ। ਖੈਰ, ਸਤਿਗੁਰ ਨੇ ਜਿਹੜੀ ਗੱਲ ਕਹੀ, ਪਾਤਸ਼ਾਹ ਕਹਿੰਦੇ ਨੇ ਕਹਿ ਦੋਖੜੇ ਸੜੇ ਹੋਏ। ਹੁਣ ਜਦੋਂ ਪਾਣੀ ਸੁੱਕ ਜਾਂਦਾ ਹੈ ਨਾ, ਉਹ ਹਰੀ ਕਾਈ ਜਿਹੜੀ ਉਹ ਕਾਲੀ ਹੋ ਜਾਂਦੀ ਹੈ ਤੇ ਸਰੋਵਰ ਦੀ ਤਲਹੱਟੀ ਤੇ ਥੱਲੇ ਜੰਮ ਜਾਂਦੀ ਹੈ। ਉਹ ਸਰੋਵਰ ਦਾ ਰੰਗ ਕਾਲਾ ਪੈ ਜਾਂਦਾ ਫਿਰ। ਤੁਸੀਂ ਕਦੀ ਸਰੋਵਰ ਦੇਖਿਓ ਹੁਣ, ਜਦੋਂ ਸਰੋਵਰਾਂ ਦੀ ਸੇਵਾ ਹੁੰਦੀ ਹੈ ਨਾ, ਜਦੋਂ ਪਾਣੀ ਸੁਕਾਇਆ ਜਾਂਦਾ ਹੈ ਤੇ ਜਿਹੜੀ ਚਾਰ ਚੁਫੇਰੇ ਕੋਈ ਕਾਈ ਜੰਮੀ ਹੁੰਦੀ ਹੈ ਨਾ, ਉਹ ਕਾਲੀ ਪੈ ਜਾਂਦੀ ਸੂਰਜ ਦੀਆਂ ਕਿਰਨਾਂ ਦੇ ਨਾਲ, ਪਾਣੀ ਖਤਮ ਹੋਣ ਤੋਂ ਬਾਅਦ। ਪਾਤਸ਼ਾਹ ਜੀ ਕਹਿੰਦੇ ਨੇ ਕਹਿ ਦੋਖੜੇ ਸੜਿਓ ਹੈ। ਗੁਰੂ ਨਾਨਕ ਬਾਬਾ ਜੀ ਉਸ ਭੱਬਰ ਨੂੰ ਕਹਿੰਦੇ ਨੇ ਤੈਨੂੰ ਕਿਹੜਾ ਦੁੱਖ ਲੱਗਾ ਵੀ ਤੂੰ ਸੜ ਗਿਆ, ਤੇਰੇ ਅੰਦਰ ਕਾਲਕ ਪੈਦਾ ਹੋ ਗਈ ਹੈ, ਤੇਰੀ ਜਿਹੜੀ ਤਲਹੱਟੀ ਹੈ ਜਿਹਦੇ ਵਿੱਚ ਪਹਿਲੋਂ ਪਾਣੀ ਖੜਾ ਸੀ ਉਹ ਕਾਲੀ ਪੈ ਗਈ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕਾਲੀ ਹੋਈਆ ਦੇਹੁਰੀ, ਦੇਹੁਰੀ ਵੈਸੇ ਕਹਿੰਦੇ ਨੇ ਸਰੀਰ ਨੂੰ, ਤੇ ਭੱਬਰ ਸਰੋਵਰ ਦੀ ਦੇਹੁਰੀ ਕੀ ਹੈ? ਸਰੋਵਰ ਦਾ ਜਿਹਦੇ ਵਿੱਚੋਂ ਪਾਣੀ ਖੜਾ ਚਾਰੇ ਪਾਸੇ, ਉਹ ਸਰੋਵਰ ਦੀ ਦੇਹੁਰੀ ਹੈ, ਸਰੀਰ ਹੈ। ਹੁਣ ਪਾਤਸ਼ਾਹ ਕਹਿੰਦੇ ਨੇ ਕਾਲੀ ਹੋਈਆ ਦੇਹੁਰੀ, ਤੇਰੀ ਦੇਹੁਰੀ ਸਰੀਰ ਕਾਲਾ ਪੈ ਗਿਆ। ਤੇ ਅੱਗੋਂ ਸਤਿਗੁਰੂ ਗੁਰੂ ਨਾਨਕ ਬਾਬੇ ਜੀ ਨੂੰ ਜਿਹੜਾ ਭੱਬਰ ਹੈ, ਸਰੋਵਰ ਹੈ, ਉਹ ਜਵਾਬ ਦਿੰਦਾ ਹੈ। ਇਹ ਬਾਬੇ ਨਾਨਕ ਦੀ ਕਲਪਨਾ ਹੈ ਜਿਹਦੇ ਵਿੱਚੋਂ ਸਤਿਗੁਰੂ ਜੀ ਸਾਨੂੰ ਇੱਕ ਮੈਸੇਜ ਦਿੰਦੇ ਨੇ, ਸੁਨੇਹਾ ਦਿੰਦੇ ਨੇ। ਪਾਤਸ਼ਾਹ ਕਹਿੰਦੇ ਨੇ ਨਾਨਕ ਮੈਂ ਤਨ ਭੰਗ। ਅੱਗੋਂ ਭੱਬਰ ਕਹਿੰਦਾ ਨਾਨਕ ਜੀ ਪਤਾ ਮੈਂ ਕਾਲਾ ਕਿਉਂ ਹੋ ਗਿਆ? ਮੈਂ ਤਨ ਭੰਗ। ਭੰਗ ਦਾ ਮਤਲਬ ਹੁੰਦਾ ਹੈ ਘਾਟ, ਕਮੀ ਹੋ ਜਾਣੀ। ਮੇਰੇ ਅੰਦਰ ਮੈਂ ਤਨ ਭੰਗ, ਮੇਰੇ ਅੰਦਰ ਕਮੀ ਆ ਗਈ, ਮੇਰੇ ਅੰਦਰ ਘਾਟ ਪੈ ਗਈ ਹੈ। ਕਿਸ ਚੀਜ਼ ਦੀ ਘਾਟ ਪਈ ਹੈ? ਜਾਣਾ ਪਾਣੀ ਨਾ ਲਹਾਂ, ਮੇਰੇ ਅੰਦਰ ਦਾ ਪਾਣੀ ਮੁੱਕ ਗਿਆ। ਜਿਹੜਾ ਪਾਣੀ ਜਿਹਦੇ ਕਰਕੇ ਮੈਂ ਹਰਿਆ ਸਾਂ, ਜਿਹਦੇ ਕਰਕੇ ਮੇਰੇ ਅੰਦਰ ਕਮਲ ਦੇ ਫੁੱਲ ਖਿੜੇ ਸਨ, ਜਿਸ ਪਾਣੀ ਕਰਕੇ ਮੇਰੀ ਦਿੱਖ ਸੋਨੇ ਵਰਗੀ ਸੀ, ਜਿਸ ਪਾਣੀ ਕਰਕੇ ਪਸ਼ੂ ਪੰਛੀ ਮੇਰੇ ਕੋਲ ਆਉਂਦੇ ਸਨ, ਲੋਕ ਚੱਲ ਕੇ ਆਉਂਦੇ ਸਨ। ਬਾਬਾ ਜੀ ਕਹਿੰਦੇ ਨੇ ਹੁਣ ਉਹ ਪਾਣੀ, ਉਹ ਭੱਬਰ ਜਵਾਬ ਦੇ ਰਿਹਾ ਹੈ, ਸਰੋਵਰ ਜਵਾਬ ਦੇ ਰਿਹਾ ਹੈ, ਕਹਿੰਦਾ ਜਾਣਾ ਪਾਣੀ ਨਾ ਲਹਾਂ, ਹੁਣ ਮੈਨੂੰ ਉਹ ਪਾਣੀ ਨਹੀਂ, ਮੇਰੇ ਤੱਕ ਉਹ ਪਾਣੀ ਦੀ ਪਹੁੰਚ ਨਹੀਂ, ਉਹ ਪਾਣੀ ਮੇਰੇ ਅੰਦਰੋਂ ਮੁੱਕ ਗਿਆ, ਖਤਮ ਹੋ ਗਿਆ। ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਮੇਰੀ ਸੰਗਤ ਸੀ, ਜਿਹਦੇ ਕਰਕੇ ਮੇਰੇ ਅੰਦਰ ਇੰਨੇ ਗੁਣ ਸਨ, ਉਹ ਪਾਣੀ ਮੇਥੋਂ ਦੂਰ ਹੋ ਗਿਆ, ਉਹ ਪਾਣੀ ਮੇਰੇ ਕੋਲ ਆਉਣਾ ਬੰਦ ਹੋ ਗਿਆ। ਹੁਣ ਮੇਰੀ ਹਾਲਤ ਇਹ ਹੋ ਗਈ ਹੈ ਕਿ ਮੇਰੀ ਦੇਹੁਰੀ, ਮੇਰਾ ਸਰੀਰ ਕਾਲਾ ਪੈ ਗਿਆ, ਕਮਲ ਦੇ ਫੁੱਲ ਸੁੱਕ ਗਏ ਨੇ, ਪਸ਼ੂ ਪੰਛੀ ਮੇਰੇ ਨੇੜੇ ਨਹੀਂ ਆਉਂਦੇ। ਤੇ ਬਾਬਾ ਜੀ ਕਹਿੰਦੇ ਨੇ ਜੈ ਸੇਤੀ ਮੇਰਾ ਸੰਗ ਜਿਤ ਡਿਠੈ ਤਨ ਪਰਫੜੈ। ਭੱਬਰ ਕਹਿੰਦਾ ਜਿਸ ਪਾਣੀ ਦੀ ਦਿੱਖ ਦੇ ਨਾਲ, ਜਿਹਨੂੰ ਵੇਖਣ ਦੇ ਨਾਲ ਹੀ ਮੇਰੇ ਅੰਦਰ ਲੋਕ ਵੇਖ ਕੇ ਚਾਅ ਨਾਲ ਭਰ ਜਾਂਦੇ ਸਨ, ਤਨ ਪਰਫੜੈ ਚੜੈ ਚਵੱਗਣ ਵੰਨ। ਤੇ ਚਾਰ ਗੁਣਾ ਜਿਹੜਾ ਚਵੱਗਣ ਹੈ, ਚਾਰ ਗੁਣਾ ਮੇਰੇ ਤੇ ਰੰਗ ਹਰ ਵੇਲੇ ਚੜਿਆ ਰਹਿੰਦਾ ਸੀ, ਕਿਉਂਕਿ ਮੇਰੇ ਚਾਰੇ ਪਾਸੇ ਲਹਿਰਾਂ ਬਹਿਰਾਂ ਹੁੰਦੀਆਂ ਸਨ, ਕਮਲ ਦੇ ਫੁੱਲ ਖਿੜੇ ਹੋਏ ਬੜੇ ਸੋਹਣੇ ਲੱਗਦੇ ਸਨ, ਸੁੰਦਰ ਲੱਗਦੇ ਸਨ, ਸੋਨੇ ਵਰਗੀ ਮੇਰੀ ਦਿੱਖ ਸੀ। ਹੁਣ ਉਹ ਪਾਣੀ ਤੋਂ ਮੈਂ ਦੂਰ ਹੋ ਗਿਆ। ਹੁਣ ਵਿਸ਼ੇ ਵੱਲ ਆਈਏ ਵੀ ਸਤਿਗੁਰ ਜੀ ਕਹਿਣਾ ਕੀ ਚਾਹੁੰਦੇ ਨੇ ਸ਼ਲੋਕ ਦੇ ਵਿੱਚ। ਇਹ ਤੇ ਸਤਿਗੁਰ ਨੇ ਸ਼ਲੋਕ ਬਿਆਨ ਕੀਤਾ। ਹੁਣ ਪਾਤਸ਼ਾਹ ਜੀ ਸਾਨੂੰ ਕਿਸੇ ਸਰੋਵਰ ਦੀ ਗੱਲ ਤੇ ਨਹੀਂ ਦੱਸ ਰਹੇ ਵੀ ਸਰੋਵਰ ਤੇ ਸੁਭਾਵਕ ਹੈ, ਜੇ ਪਾਣੀ ਸੁੱਕੇਗਾ ਤੇ ਪਾਣੀ ਦੇ ਸੁੱਕਣ ਦੇ ਨਾਲ ਸਰੋਵਰ ਕਾਲਾ ਪੈ ਜਾਏਗਾ, ਜਿਹੜੀ ਕਾਈ ਹੈ ਥੱਲੇ ਜੰਮ ਜਾਏਗੀ, ਕਾਲੀ ਹੋ ਜਾਏਗੀ। ਹੁਣ ਬਾਬਾ ਨਾਨਕ ਜੀ ਦੇ ਵਿੱਚੋਂ ਇੱਕ ਸੁਨੇਹਾ ਦਿੰਦੇ ਨੇ ਪਾਤਸ਼ਾਹ, ਕਹਿੰਦੇ ਨੇ ਬੰਦਿਆ ਚੇਤੇ ਰੱਖ, ਇਸ ਸੰਸਾਰ ਦੇ ਅੰਦਰ ਜਿੰਨਾ ਕੁਝ ਤੂੰ ਵੇਖਣਾ ਹੈ ਇਹ ਸਦਾ ਰਹਿਣ ਵਾਲਾ ਨਹੀਂ ਹੈ। ਜਿੰਨਾ ਕੁਝ ਤੂੰ ਵੇਖਣਾ ਹੈ ਨਾ, ਪਾਤਸ਼ਾਹ ਕਹਿੰਦੇ ਨੇ ਸਦਾ ਰਹਿਣ ਵਾਲਾ ਨਹੀਂ ਹੈ। ਤੇਰੇ ਅੰਦਰ ਸਾਹ ਚੱਲਦੇ ਨੇ ਤੇ ਜਿੰਨੀ ਦੇਰ ਤੱਕ ਤੇਰੇ ਅੰਦਰ ਸਾਹ ਚੱਲਦੇ ਨੇ, ਪਾਤਸ਼ਾਹ ਕਹਿੰਦੇ ਨੇ ਤੇਰੇ ਸਵਾਸ ਇਸ ਸਰੋਵਰ ਦੇ ਅੰਦਰ ਪਾਣੀ ਦੀ ਤਰ੍ਹਾਂ ਨੇ। ਸਰੋਵਰ ਦੇ ਅੰਦਰ, ਭੱਬਰ ਦੇ ਅੰਦਰ ਜੇ ਪਾਣੀ ਹੈ ਤੇ ਉਹਦੇ ਚਾਰ ਚੁਫੇਰੇ ਲਹਿਰਾਂ ਬਹਿਰਾਂ ਨੇ। ਸਤਿਗੁਰ ਕਹਿੰਦੇ ਨੇ ਚੇਤੇ ਰੱਖੀ, ਜੇ ਤੇਰੇ ਅੰਦਰ ਸਾਹ ਚੱਲਦੇ ਨੇ ਤੇ ਤੇਰੀ ਪੁੱਛ ਗਿੱਛ ਹੈ ਸੰਸਾਰ ਦੇ ਅੰਦਰ। ਜੇ ਤੇਰੇ ਅੰਦਰ ਸਵਾਸ ਚੱਲਦੇ ਨੇ ਤੇ ਸੋਨੇ ਦੀ ਤਰ੍ਹਾਂ ਖਿੜਿਆ ਹੋਇਆ। ਗੁਰਦੇਵ ਪਿਤਾ ਜੀ ਕਹਿੰਦੇ ਨੇ ਜੈ ਸੇਤੀ ਮੇਰਾ ਸੰਗ, ਜਿਹਦੇ ਨਾਲ ਭੱਬਰ ਕਹਿ ਰਿਹਾ ਮੇਰੀ ਸੰਗਤ ਹੈ, ਮੇਰਾ ਸੰਗ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਬੰਦਿਆ ਤੂੰ ਆਪਣੇ ਆਪ ਨੂੰ ਇੱਕ ਭੱਬਰ ਸਮਝ, ਇੱਕ ਸਰੋਵਰ ਜਾਣ। ਤੇਰੀ ਸੰਸਾਰ ਦੇ ਅੰਦਰ ਪਾਇਆ ਸਵਾਸਾਂ ਦੇ ਕਰਕੇ ਹੈ। ਜਿੱਦਣ ਤੇਰੇ ਅੰਦਰੋਂ ਸਵਾਸ ਮੁੱਕ ਗਏ, ਖਤਮ ਹੋ ਗਏ, ਦਾਤਾਰ ਪਿਤਾ ਕਹਿੰਦੇ ਨੇ ਤੇਰੀ ਜਿਹੜੀ ਦੇਹਰੀ ਹੈ ਇਹਨੇ ਵੀ ਕੁਮਲਾ ਜਾਣਾ।
ਇਹਨੂੰ ਵੀ ਕਿਸੇ ਨੇ ਘਰ ਵਿੱਚ ਨਹੀਂ ਰੱਖਣਾ। ਸਤਿਗੁਰ ਨੇ ਬਾਣੀ ਵਿੱਚ ਕਿੰਨੀਆਂ ਉਦਾਹਰਨਾਂ ਦਿੱਤੀਆਂ। ਪਤਾ ਇਹਦਾ ਪਰਪਸ ਕੀ ਹੈ, ਇਹਦਾ ਮਤਲਬ ਕੀ ਹੈ, ਇਹੋ ਜਿਹੀਆਂ ਐਗਜ਼ਾਮਪਲਾਂ, ਇਹੋ ਜਿਹੀਆਂ ਉਦਾਹਰਨਾਂ ਦੇਣ ਦਾ ਭਾਵ ਕੀ ਹੈ? ਸਤਿਗੁਰ ਜੀ ਸਾਨੂੰ ਇਸ ਸੰਸਾਰ ਦੀ ਵਾਸਤਵਿਕਤਾ ਦੇ ਨਾਲ ਜੋੜਦੇ ਨੇ, ਇਸ ਸੰਸਾਰ ਦੇ ਸੱਚ ਨਾਲ ਜੋੜਦੇ ਨੇ। ਅਕਸਰ ਪਤਾ ਕਿ ਬੰਦਾ ਜਦੋਂ ਸੰਸਾਰ ਵੱਲ ਵੇਖਦਾ ਨਾ, ਆਪਣੇ ਜੀਵਨ ਦੇ ਮਨੋਰਥ ਤੋਂ ਦੂਰ ਹੁੰਦਾ ਹੈ ਸੰਸਾਰ ਨੂੰ ਵੇਖ ਕੇ। ਬੜੇ ਵਿਰਲੇ ਹੁੰਦੇ ਨੇ ਜਿਹੜੇ ਸੰਸਾਰ ਵਿੱਚ ਵਿਚਰਦਿਆਂ ਆਪਣੇ ਜੀਵਨ ਦੇ ਮਨੋਰਥ ਨਾਲ ਜੁੜੇ ਰਹਿਣ। ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ। ਸਤਿਗੁਰ ਜੀ ਕਹਿੰਦੇ ਨੇ, ਪੇਖਤ ਚਾਖਤ ਕਹੀਅਤ ਅੰਧਾ ਸੁਨੀਅਤ ਸੁਣੀਐ ਨਾਹੀ। ਪਾਤਸ਼ਾਹ ਕਹਿੰਦੇ ਨੇ ਵੇਖਦਿਆਂ ਪੇਖਤ, ਪੇਖਤ ਦਾ ਮਤਲਬ ਵੇਖਣਾ, ਚਾਖਤ ਚਖਣਾ, ਖਾਣਾ, ਰਸਨਾ ਦੇ ਨਾਲ ਜਦੋਂ ਪਦਾਰਥ ਖਾਂਦਾ ਹੈ, ਕਹੀਅਤ ਕਹਿਣਾ, ਜ਼ੁਬਾਨ ਨਾਲ ਬੋਲਦਾ ਹੈ। ਤੇ ਸਤਿਗੁਰ ਕਹਿੰਦੇ ਨੇ ਪੇਖਤ ਚਾਖਤ ਕਹੀਅਤ ਅੰਧਾ, ਅੰਧਾ ਦਾ ਮਤਲਬ ਹੁੰਦਾ ਹੈ ਅੰਨਾ। ਸੁਣੀਅਤ ਸੁਣੀਐ ਨਾਹੀ। ਸਾਹਿਬ ਕਹਿੰਦੇ ਨੇ ਬੰਦੇ ਦੀ ਫਿਤਰਤ ਪਤਾ ਕੀ ਹੈ? ਵੇਖ ਵੀ ਰਿਹਾ ਹੈ, ਸੁਣ ਵੀ ਰਿਹਾ ਹੈ, ਚੱਖ ਵੀ ਰਿਹਾ ਹੈ ਤੇ ਆਪਣੀ ਰਸਨਾ ਨਾਲ ਬੋਲ ਵੀ ਰਿਹਾ ਹੈ। ਪਰ ਸਤਿਗੁਰ ਕਹਿੰਦੇ ਨੇ ਸਾਰਾ ਕੁਝ ਕਰਦਿਆਂ ਹੋਇਆਂ ਅੰਧਾ, ਅੰਧਾ ਦਾ ਮਤਲਬ ਹੈ ਅੰਨਾ, ਅੰਧਕਾਰ ਵਿੱਚ, ਅਗਿਆਨਤਾ ਵਿੱਚ। ਇਹਦਾ ਮਤਲਬ ਹੈ ਇਹਦਾ ਵੇਖਣਾ, ਇਹਦਾ ਚਖਣਾ, ਇਹਦਾ ਕਹਿਣਾ ਤੇ ਇਹਦਾ ਸੁਣਨਾ। ਸਤਿਗੁਰ ਕਹਿੰਦੇ ਨੇ ਸਾਰਾ ਹੀ ਉਹ ਨਹੀਂ ਹੈ ਜਿਹੜਾ ਇਹਦੇ ਅੰਦਰੋਂ ਪ੍ਰਗਟ ਹੋਣਾ ਚਾਹੀਦਾ ਸੀ। ਇਹਦਾ ਖਾਣਾ, ਇਹਦਾ ਬੋਲਣਾ, ਹਰ ਚੀਜ਼ ਵਿੱਚ ਜਦੋਂ ਬਦਲਾਵ ਆਉਂਦਾ ਹੈ, ਸਾਹਿਬ ਕਹਿੰਦੇ ਨੇ ਇਹਦਾ ਸੁਣਨਾ ਵੀ ਅਗਿਆਨਤਾ ਦੇ ਵਿੱਚ ਹੈ, ਅਵਗੁਣਾ ਨਾਲ ਭਾਵ ਮੈਲ ਨਾਲ, ਮਲੀਨਤਾ ਨਾਲ ਭਰਿਆ ਹੋਇਆ। ਇਹਦਾ ਸੁਣਨਾ ਵੀ ਉੱਥੇ ਖੜਾ ਹੈ, ਇਹਦਾ ਕਹਿਣਾ ਵੀ ਉੱਥੇ ਖੜਾ ਹੈ। ਤੇ ਦਾਤਾਰ ਪਿਤਾ ਕਹਿੰਦੇ ਨੇ ਫਿਰ ਇਹਦੀ ਹਾਲਤ ਪਤਾ ਕੈਸੀ, ਇੱਕ ਅੰਨੇ ਬੰਦੇ ਵਰਗੀ। ਹੁਣ ਅੰਨਾ ਬੰਦਾ ਜਿਹੜਾ ਹੈ ਉਹਨੂੰ ਆਖੀਏ ਵੀ ਤੂੰ ਸਫ਼ਰ ਕਰ, ਕਿਵੇਂ ਕਰੇਗਾ? ਡਿੱਗੇਗਾ ਨਾ। ਸਤਿਗੁਰੂ ਜੀ ਕਹਿੰਦੇ ਨੇ ਇਹ ਆਪਣੇ ਆਪ ਨੂੰ ਬੜਾ ਸੁੰਦਰ ਕਹਿ ਰਿਹਾ, ਬੜਾ ਸੋਹਣਾ ਕਹਿ ਰਿਹਾ, ਪਰ ਇਹਦੇ ਕੋਲੋਂ ਵਾਸਤਵਿਕਤਾ ਵਿੱਚ ਨਾ ਉਹ ਸ਼ਬਦ ਨੇ, ਨਾ ਉਹ ਜੀਵਨ ਜਾਂਚ ਹੈ, ਨਾ ਇਹਦੇ ਕੋਲੋਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਵਾਲੀ ਸੁਣਨ ਦੀ ਤਾਕਤ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹਦੇ ਜੀਵਨ ਦੇ ਸਾਰੇ ਅੰਗ ਕਰਮ ਇੰਦਰੇ ਸਾਹਿਬ ਕਹਿੰਦੇ ਨੇ ਉਹ ਅਗਿਆਨਤਾ ਦੇ ਵਿੱਚ ਜੀ ਰਹੇ ਨੇ। ਅੱਖਾਂ ਨਾਲ ਜੋ ਵੇਖਣਾ ਹੈ ਵੇਖ ਨਹੀਂ ਰਿਹਾ, ਕੰਨਾਂ ਨਾਲ ਜੋ ਸੁਣਨਾ ਹੈ ਸੁਣ ਨਹੀਂ ਰਿਹਾ, ਜੀਭਾਂ ਨਾਲ ਜੋ ਬੋਲਣਾ ਹੈ ਬੋਲ ਨਹੀਂ ਰਿਹਾ। ਤੇ ਸਾਹਿਬ ਜੀ ਕਹਿੰਦੇ ਨੇ ਪੇਖਤ ਚਾਖਤ ਕਹੀਅਤ ਅੰਧਾ ਸੁਣੀਅਤ ਸੁਣੀਐ ਨਾਹੀ ਨਿਕਟ ਵਸਤ ਕੋ ਜਾਣੈ ਦੂਰੇ। ਜਿਹੜੀ ਵਸਤੂ ਨੇੜੇ ਹੈ।
ਬਾਬਾ ਕਬੀਰ ਰਵਿਦਾਸ ਜੀ ਕਹਿੰਦੇ ਨੇ, ਕਹੋ ਰਵਿਦਾਸ ਹਾਥ ਪੈ ਨੇਰੇ। ਕਿਸੇ ਨੇ ਪੁੱਛਿਆ, ਬਾਬਾ ਜੀ ਰੱਬ ਕਿੰਨੀ ਕੁ ਨੇੜੇ ਹੈ? ਅਸੀਂ ਤੇ ਸਾਰੀ ਜ਼ਿੰਦਗੀ ਪ੍ਰਮਾਤਮਾ ਨੂੰ ਬਾਹਰ ਲੱਭ ਰਹੇ ਸਾਂ, ਕੋਈ ਕਿਤੇ ਜਾ ਰਿਹਾ ਹੈ, ਕੋਈ ਕਿਤੇ ਜਾ ਰਿਹਾ ਹੈ, ਪ੍ਰਮਾਤਮਾ ਨੂੰ ਖੋਜਣ ਦੇ ਲਈ, ਲੱਭਣ ਦੇ ਲਈ। ਮਾਫ ਕਰਨਾ, ਅਸੀਂ ਸੰਸਾਰ ਦੇ ਅੰਦਰ ਥਾਵਾਂ ਬੜੀਆਂ ਬਣਾਈਆਂ, ਬੜੀਆਂ। ਕਿਸੇ ਧਾਰਮਿਕ ਸਥਾਨ ਤੇ ਜਾਣਾ, ਕਿਸੇ ਹਿਸਟਰੀਕਲ ਪਲੇਸ ਤੇ ਜਾਣਾ ਬੜੀ ਚੰਗੀ ਗੱਲ ਹੈ, ਅਸੀਂ ਜੇ ਉਹਦੇ ਦਰਸ਼ਨ ਕਰਨੇ ਆ, ਦੀਦਾਰ ਕਰਨੇ ਆ, ਪਰ ਉਹਦਾ ਉਹਦੇ ਪਿੱਛੇ ਮਕਸਦ ਤੇ ਮੋਟਿਵ ਕੀ ਹੋਣਾ ਚਾਹੀਦਾ ਹੈ? ਮੈਨੂੰ ਉਹ ਚੀਜ਼ ਵੇਖ ਕੇ ਮੇਰੇ ਅੰਦਰ ਉਹ ਫੀਲਿੰਗ ਆਣੀ ਚਾਹੀਦੀ, ਉਹ ਭਾਵ ਪੈਦਾ ਹੋਣਾ ਚਾਹੀਦਾ ਕਿ ਮੈਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਚਰਨਾਂ ਦੇ ਵਿੱਚ ਆਇਆ। ਮੇਰੇ ਅੰਦਰ ਭਾਵ ਇਹ ਨਹੀਂ ਹੋਣਾ ਚਾਹੀਦਾ ਵੀ ਚਲੋ ਛੁੱਟੀ ਹੈ ਤੇ ਮੈਂ ਚਾਰ ਦਿਨ ਘੁੰਮ ਆਵਾਂ। ਜੇ ਮੇਰੇ ਅੰਦਰ ਘੁੰਮਣ ਦਾ ਭਾਵ ਹੈ, ਲੋਕ ਸਾਰੀਆਂ ਜਗ੍ਹਾ ਤੇ ਜਾਂਦੇ ਨੇ। ਸਾਹਿਬ ਕਹਿੰਦੇ ਨੇ, ਨਿਕਟ ਵਸਤ ਕੋ ਜਾਣੈ ਦੂਰੇ। ਜਿਹੜਾ ਨੇੜੇ ਸੀ ਉਹਨੂੰ ਦੂਰ ਸਮਝ ਕੇ ਬੈਠਾ ਹੋਇਆ ਵੀ ਉਹ ਕਿਤੇ ਦੂਰ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਨਿਕਟ ਵਸਤ ਕੋ ਜਾਣੈ ਦੂਰੇ। ਪਾਤਸ਼ਾਹ ਕਹਿੰਦੇ ਨੇ, ਹੁਣ ਜਿਹੜੀ ਨੇੜੇ ਸੀ ਉਹਨੂੰ ਦੂਰ ਕਰਕੇ ਸਮਝ ਬੈਠਾ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਬਸ ਅੰਧਾ ਅੰਧ ਕਮਾ ਰਿਹਾ, ਅਗਿਆਨੀ ਬੰਦਾ ਅਗਿਆਨਤਾ ਵਿੱਚ ਜੀ ਰਿਹਾ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਬੰਦਿਆ, ਜਿੰਨੀ ਦੇਰ ਤੱਕ ਤੇਰੇ ਅੰਦਰ ਸਵਾਸ ਨੇ, ਇਹ ਦੇਹੀ ਬੜੀ ਕੰਚਨ ਵਰਗੀ ਹੈ, ਸੋਨੇ ਵਰਗੀ ਹੈ, ਇਹਦੇ ਨੇੜੇ ਲੋਕ ਬਹਿਣਗੇ, ਗੱਲਬਾਤ ਕਰਨਗੇ, ਤੇਰੀ ਵਿਚਾਰ ਚਰਚਾ ਹੋਏਗੀ ਸੰਸਾਰ ਦੇ ਅੰਦਰ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਜੇ ਸਦਾ ਲਈ ਸੰਸਾਰ ਦੇ ਅੰਦਰ ਤੂੰ ਰਹਿਣਾ ਹੈ, ਆਪਣੇ ਆਪ ਨੂੰ ਮੁਕੰਮਲ ਰੱਖਣਾ ਹੈ, ਤੇ ਸਤਿਗੁਰ ਕਹਿੰਦੇ ਨੇ ਉਹਨਾਂ ਗੁਣਾਂ ਦੇ ਨਾਲ ਜੁੜ ਕਿ ਜਿੱਦਣ ਤੂੰ ਸੰਸਾਰ ਤੋਂ ਚਲਾ ਜਾਵੇਂ, ਉਦਣ ਵੀ ਜਦੋਂ ਕੋਈ ਤੇਰੀ ਬਾਤ ਕਰੇ ਤੇ ਤੇਰੀ ਗੱਲ ਕਰਦਿਆਂ ਵੀ ਉਹਦੇ ਵਿੱਚੋਂ ਜੀਵਨ ਦੀ ਰੋ ਮਿਲੇ। ਧਿਆਨ ਦੇਣਾ, ਉਹਦੇ ਵਿੱਚੋਂ ਜੀਵਨ ਦੀ ਰੋ ਮਿਲੇ। ਇਹਨੂੰ ਸਮਝਣਾ। ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ, ਇਤਿਹਾਸ ਵਿੱਚੋਂ ਗੱਲ ਪਕੜ ਵਿੱਚ ਆਏਗੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਹੋਏ ਨੇ ਭਾਈ ਸੁਬੇਗ ਸਿੰਘ ਤੇ ਭਾਈ ਸਾਹਿਬਾਜ ਸਿੰਘ ਜੀ। ਆਪ ਵਿੱਚੋਂ ਬੜਿਆਂ ਨੇ ਨਾਮ ਸੁਣਿਆ ਹੋਵੇਗਾ। ਹਿਸਟਰੀ ਦੇ ਬੜੇ ਐਸੇ ਪਾਤਰ ਨੇ, ਸਾਨੂੰ ਸਿਰਫ ਗਿਣਤੀ ਦੇ ਨਾਮ ਯਾਦ ਨੇ ਇਤਿਹਾਸ ਵਿੱਚੋਂ। ਸਾਨੂੰ ਭਾਈ ਮਤੀ ਦਾਸ ਜੀ ਯਾਦ ਨੇ, ਭਾਈ ਸਤੀ ਦਾਸ ਜੀ ਯਾਦ ਨੇ, ਭਾਈ ਦਿਆਲਾ ਜੀ ਦਾ ਜ਼ਿਕਰ ਹੁੰਦਾ ਹੈ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ। ਬੇਅੰਤ ਐਸੇ ਸਿੱਖ ਨੇ ਜਿਨ੍ਹਾਂ ਨੂੰ ਸ਼ਾਇਦ ਗਿਣਤੀ ਘੱਟ ਪੈ ਜਾਏ ਗਿਣਦਿਆਂ ਗਿਣਦਿਆਂ, ਜਿਨ੍ਹਾਂ ਦੀਆਂ ਬੇਅੰਤ ਸ਼ਹਾਦਤਾਂ ਨੇ। ਭਾਈ ਸੁਬੇਗ ਸਿੰਘ ਜੀ ਦਾ ਬੜਾ ਰਸੂਖ ਹੈ ਸਰਕਾਰ ਦੇ ਅੰਦਰ। ਜ਼ਕਰੀਆ ਖਾਂ ਦਾ ਸਮਾਂ, ਤੁਸੀਂ ਜਾਣਦੇ ਹੋ, ਔਰੰਗਜ਼ੇਬ ਤੋਂ ਲੈ ਕਰਕੇ ਮੁਗਲ ਬਾਦਸ਼ਾਹ ਦੇ ਅੰਦਰ ਜਿਤਨੇ ਵੀ ਇਸ ਤੋਂ ਬਾਅਦ ਮੁਗਲ ਬਾਦਸ਼ਾਹ ਹੋਏ ਨੇ ਔਰੰਗਜ਼ੇਬ ਤੋਂ ਬਾਅਦ, ਭਾਵੇਂ ਉਹ ਸ਼ਾਹ ਆਲਮ ਹੋਇਆ, ਭਾਵੇਂ ਉਹ ਫਰੁਖਸ਼ੀਅਰ ਹੋਇਆ, ਭਾਵੇਂ ਜ਼ਕਰੀਆ ਖਾਂ ਹੋਇਆ, ਜਿੰਨੇ ਵੀ ਹੋਏ ਨੇ।
ਇਹਨਾਂ ਸਾਰਿਆਂ ਨੇ ਯਤਨ ਕੀਤਾ ਹੈ, ਅੱਤ ਕੀਤੀ ਹੈ ਵੀ ਕਿਸੇ ਤਰੀਕੇ ਦੇ ਨਾਲ ਸਿੱਖਾਂ ਨੂੰ ਮੁਕਾ ਦਿੱਤਾ ਜਾਏ, ਇਹ ਕੌਮ ਖਤਮ ਕਰ ਦਿੱਤੀ ਜਾਏ। ਉਹਦੇ ਪਿੱਛੇ ਕਾਰਨ ਕੀ ਨੇ, ਉਹ ਤੁਸੀਂ ਜਦੋਂ ਇਤਿਹਾਸ ਪੜ੍ਹੋਗੇ, ਇੱਕ ਲੰਮੀ ਡਿਬੇਟ ਹੈ ਜੋ ਉਹਦੇ ਵਿੱਚ ਜਾਈਏ। ਖੈਰ, ਜਦੋਂ ਭਾਈ ਸੁਬੇਗ ਸਿੰਘ ਜੀ, ਉਹਨਾਂ ਦਾ ਪੁੱਤਰ ਹੈ ਭਾਈ ਸ਼ਾਹਬਾਜ਼ ਸਿੰਘ, ਬੜਾ ਉੱਚਾ ਲੰਮਾ ਗੱਭਰੂ ਜਵਾਨ, ਇੱਕ ਜਿਹੜਾ ਮੌਲਵੀ ਹੈ ਉਹਦੇ ਕੋਲੋਂ ਇਹ ਪੜ੍ਹਦਾ ਹੈ ਫਾਰਸੀ। ਜਦੋਂ ਉਹਦੇ ਕੋਲੋਂ ਫਾਰਸੀ ਪੜ੍ਹਦਾ ਹੈ ਤੇ ਫਾਰਸੀ ਪੜ੍ਹਦਿਆਂ ਪੜ੍ਹਦਿਆਂ ਬੜਾ ਸਿਆਣਾ ਸੀ, ਆਮਲ ਫਾਜ਼ਲ ਸੀ, ਕੱਦ ਕਾਠ ਦਾ ਬੜਾ ਉੱਚਾ ਲੰਮਾ ਸੀ। ਉਹ ਜਿਹੜਾ ਮੌਲਵੀ ਮਨ ਚ ਸੋਚਦਾ, ਮਣਾ ਕਿੰਨਾ ਚੰਗਾ ਹੋਵੇ ਜੇ ਇਹ ਬਾਲਕ, ਇਹ ਬੱਚਾ ਸਾਡੇ ਧਰਮ ਵਿੱਚ ਆ ਜਾਏ। ਬੜਾ ਅਮਲ ਫਾਜ਼ਲ ਹੈ, ਬੜਾ ਸਿਆਣਾ ਹੈ, ਕੱਦ ਕਾਠ ਦਾ ਬੜਾ ਉੱਚਾ ਲੰਮਾ ਹੈ। ਤੇ ਉਹ ਮੌਲਵੀ ਉਸ ਬੱਚੇ ਨੂੰ ਇੱਕ ਲਾਲਚ ਦਿੰਦਾ ਹੈ, ਕਹਿੰਦਾ ਬੇਟਾ ਮੈਂ ਆਪਣੀ ਧੀ ਦੇ ਨਾਲ ਤੇਰਾ ਨਿਕਾਹ ਕਰ ਦਿਆਂਗਾ, ਮੈਂ ਤੈਨੂੰ ਜ਼ਗੀਰ ਦਵਾਵਾਂਗਾ ਸਰਕਾਰ ਦੇ ਕੋਲੋਂ ਕਹਿ ਕੇ, ਪਰ ਇੱਕ ਕੰਮ ਕਰ, ਤੂੰ ਆਪਣਾ ਧਰਮ ਛੱਡ ਕੇ ਮੇਰੇ ਧਰਮ ਦੇ ਅੰਦਰ ਆ ਜਾ। ਭਾਈ ਸ਼ਾਹਬਾਜ਼ ਸਿੰਘ ਜੀ ਜਦੋਂ ਇੰਨੀ ਗੱਲ ਸੁਣਦੇ ਨੇ, ਬੜੀ ਸਹਿਜਤਾ ਵਿੱਚ ਕਹਿੰਦੇ ਨੇ ਮੌਲਵੀ ਨੂੰ, ਮੌਲਵੀ ਜੀ ਮੈਂ ਤੁਹਾਡੇ ਧਰਮ ਵਿੱਚ ਤਾਂ ਆਵਾਂ ਜੇ ਮੈਨੂੰ ਆਪਣੇ ਘਰ ਵਿੱਚੋਂ ਨਾ ਕੁਝ ਮਿਲਦਾ ਹੋਵੇ। ਮੇਰਾ ਘਰ ਬੜਾ ਸੰਪੂਰਨ ਹੈ, ਮੈਨੂੰ ਆਪਣੇ ਘਰ ਦੇ ਅੰਦਰੋਂ ਕਿਸੇ ਚੀਜ਼ ਦੀ ਘਾਟ ਨਹੀਂ। ਮੇਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਘਰ ਬੜਾ ਪ੍ਰਫੁੱਲਤ ਹੈ, ਬੜਾ ਪੂਰਨ ਹੈ। ਇਸ ਕਰਕੇ ਮੈਨੂੰ ਤੁਹਾਡੇ ਘਰ ਵਿੱਚ ਆਉਣ ਦੀ ਕੋਈ ਚਾਹਨਾ ਨਹੀਂ, ਕੋਈ ਇੱਛਾ ਨਹੀਂ, ਕੋਈ ਤਲਬ ਨਹੀਂ। ਜਦੋਂ ਇੰਨੀ ਗੱਲ ਆਖੀ, ਮੌਲਵੀ ਬੜਾ ਗੁੱਸੇ ਹੋਇਆ, ਕਹਿੰਦਾ ਤੈਨੂੰ ਪਤਾ ਮੇਰੀ ਸਰਕਾਰ ਵਿੱਚ ਕਿੰਨੀ ਪਹੁੰਚ ਹੈ? ਬੇਸ਼ੱਕ ਤੇਰੇ ਪਿਤਾ ਦੀ ਬੜੀ ਪਹੁੰਚ ਹੈ, ਸਰਕਾਰ ਵਿੱਚ ਬੜੀ ਪੁੱਛ ਗਿੱਛ ਹੈ, ਪਰ ਜੇ ਮੈਂ ਇੱਕ ਵਾਰੀ ਬੋਲ ਦਿੱਤਾ ਨਾ, ਤੇਰੇ ਪਿਤਾ ਦੇ ਸਮੇਤ ਤੈਨੂੰ ਵੀ ਸ਼ਹੀਦ ਕਰਵਾ ਦਿਆਂਗਾ, ਮਰਵਾ ਦਿਆਂਗਾ ਇੱਕ ਮਿੰਟ ਵਿੱਚ। ਭਾਈ ਸ਼ਾਹਬਾਜ਼ ਸਿੰਘ ਜੀ ਕਹਿੰਦੇ ਨੇ ਮੈਨੂੰ ਕੋਈ ਪਰਵਾਹ ਨਹੀਂ। ਘਰ ਗਿਆ, ਪਿਤਾ ਨਾਲ ਗੱਲ ਕੀਤੀ, ਪਿਤਾ ਜੀ ਆਹ ਕੁਝ ਵਾਪਰਿਆ ਅੱਜ, ਇਹ ਕੁਝ ਹੋਇਆ ਹੈ ਤੇ ਮੈਂ ਆਹ ਜਵਾਬ ਦਿੱਤਾ ਹੈ। ਪਿਤਾ ਬੜਾ ਖੁਸ਼ ਹੋਇਆ। ਭਾਈ ਸੁਬੇਗ ਸਿੰਘ ਜੀ ਧਿਆਨ ਦੇਣਾ, ਉਹੀ ਸਨ ਜਦੋਂ ਜ਼ਕਰੀਆ ਖਾਨ ਨੇ ਯਤਨ ਕੀਤਾ, ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ, ਨਹੀਂ ਕੋਈ ਗੱਲ ਬਣੀ, ਤੇ ਫਿਰ ਇਹਨੂੰ ਭਾਈ ਸੁਬੇਗ ਸਿੰਘ ਜੀ ਜ਼ਕਰੀਆ ਖਾਨ ਦੇ ਬੜੇ ਨੇੜੇ ਸਨ, ਉਹਨਾਂ ਨੇ ਆਖਿਆ ਸੀ ਵੀ ਤੁਸੀਂ ਜੇ ਯਤਨ ਕਰਕੇ ਵੀ ਕੋਈ ਗੱਲ ਹਿੱਲਾ ਨਹੀਂ ਬਣਦਾ, ਕੋਈ ਯਤਨ ਨਹੀਂ ਹੁੰਦਾ, ਤੇ ਤੁਸੀਂ ਇੰਜ ਕਰੋ, ਹੁਣ ਸਿੱਖਾਂ ਦੇ ਨਾਲ ਸੰਧੀ ਕਰ ਲਓ। ਧਿਆਨ ਦੇਣਾ, ਜਿਹਨੂੰ ਜਿੱਤਿਆ ਨਾ ਜਾਏ ਫਿਰ ਕੀ ਹੁੰਦਾ ਸੀ, ਉਹਦੇ ਨਾਲ ਸੰਧੀ ਕਰ ਲਓ। ਸੰਧੀ ਕਰਨ ਦੇ ਨਾਲ ਕੀ ਹੋਏਗਾ, ਉਹ ਤੁਹਾਡੇ ਵੱਲ ਹੋ ਜਾਣਗੇ, ਫਿਰ ਹੌਲੀ ਹੌਲੀ ਤੁਸੀਂ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਕੇ ਜੋ ਮਰਜ਼ੀ ਕਰਾ ਲਿਆ ਜੇ।
ਭਾਈ ਸੁਬੇਗ ਸਿੰਘ ਉਹ ਸਨ ਜਿਹੜੇ ਉਸ ਵੇਲੇ ਜ਼ਕਰੀਆ ਖਾਨ ਦੇ ਕਹਿਣ ਦੇ ਉੱਤੇ ਜਿਹੜੀ ਨਵਾਬੀ ਦੀ ਖਿੱਲਤ ਹੈ ਗੁਰੂ ਘਰ ਵਿੱਚ ਲੈ ਕੇ ਗਏ ਸਨ। ਭਾਈ ਸੁਬੇਗ ਸਿੰਘ ਉਹ ਸਿੱਖ ਸੀ ਜਿੰਦੇ ਸਿਰ ਤੇ ਨਵਾਬੀ ਦੀ ਖਿੱਲਤ ਰੱਖੀ ਗਈ ਸੀ ਲੈ ਜਾਣ ਵਾਸਤੇ ਸਿੱਖਾਂ ਦੇ ਕੋਲੋਂ। ਧਿਆਨ ਦੇਣਾ, ਹੁਣ ਏਡਾ ਵੱਡਾ ਘਰਾਨਾ ਹੋਵੇ, ਇੰਨੀ ਪੁੱਛ ਗਿੱਛ ਹੋਵੇ, ਮੇਰੇ ਕਹਿਣ ਦਾ ਜਿਹੜਾ ਭਾਵ ਹੈ, ਮੁੜ ਕੇ ਇਸ ਪਿਓ ਤੇ ਪੁੱਤਰ ਨੂੰ ਚਰਖੜੀ ਤੇ ਚੜਾ ਕੇ ਸ਼ਹੀਦ ਕੀਤਾ ਗਿਆ ਸੀ। ਜੇ ਉਹ ਚਾਹੁੰਦੇ ਆਪਣੇ ਲਈ ਦੁਨੀਆ ਦੀਆਂ ਸਾਰੀਆਂ ਸੁੱਖ ਸਹੂਲਤਾਂ ਵਿਹਾਜ ਸਕਦੇ ਸਨ, ਪਰ ਜੋ ਵਿਹਾਜ ਲੈਂਦੇ ਕੀ ਉਹਨਾਂ ਦਾ ਨਾਮ ਇਤਿਹਾਸ ਦੇ ਅੰਦਰ, ਹਿਸਟਰੀ ਦੇ ਅੰਦਰ ਕਦੀ ਚੇਤੇ ਕੀਤੇ ਕੀਤਾ ਜਾਂਦਾ? ਉਹਨਾਂ ਨੇ ਉਸ ਭੱਬਰ ਦੀ ਤਰ੍ਹਾਂ ਸੁੱਕ ਜਾਣਾ ਸੀ, ਖਤਮ ਹੋ ਜਾਣਾ ਸੀ ਉਸੇ ਦਿਨ ਜਿਸ ਦਿਨ ਉਹਨਾਂ ਵਿੱਚ ਮਿਲ ਜਾਂਦੇ। ਪਰ ਉਹਨਾਂ ਨੇ ਆਪਣੀ ਇੱਕ ਵੱਖਰੀ ਹਸਤੀ ਕਾਇਮ ਕੀਤੀ। ਕਿੰਦੇ ਨਾਲ? ਪਰਮਾਤਮਾ ਦੇ ਨਾਮ ਨਾਲ, ਸੱਚ ਨਾਲ ਜੁੜ ਕੇ। ਜਿੱਦਣ ਸੱਚ ਨਾਲ ਜੁੜ ਕੇ ਸਵਾਸ ਤੇ ਖਤਮ ਹੋ ਗਏ, ਪਰ ਉਹਨਾਂ ਦਾ ਜਿਹੜਾ ਜਿਹੜਾ ਸੰਸਾਰ ਦੇ ਅੰਦਰ ਦਾ ਇਹ ਸਰੋਵਰ ਸੀ, ਉਹਨੂੰ ਉਹ ਸੁਕਾ ਨਹੀਂ ਸਕੇ। ਉਹ ਸਦਾ ਲਈ ਸੋਨੇ ਦੀ ਚਮਕ ਵਰਗੀ ਦਿੱਖ ਰੱਖਦਾ ਹੈ। ਉਹ ਰੱਜ ਨਹੀਂ, ਜਦੋਂ ਤੱਕ ਦੁਨੀਆ ਰਹੇਗੀ ਉਦੋਂ ਤੱਕ ਉਹ ਰੱਖੇਗਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਹੀ ਗੱਲ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਭੱਬਰ ਜੇ ਤੂੰ ਸੁੱਕਿਆ ਤੇ ਤੇਰੇ ਸੁੱਕਣ ਦਾ ਕਾਰਨ ਪਾਣੀ ਹੈ। ਤੇ ਇੱਕ ਗੱਲ ਚੇਤੇ ਰੱਖੀ ਸਿੱਖਾ, ਤੇਰੇ ਜੀਵਨ ਦੇ ਅੰਦਰ ਵੀ ਜਿੰਨੀ ਦਿੱਖ ਤੈਨੂੰ ਬਾਹਰੀ ਤੌਰ ਤੇ ਨਜ਼ਰ ਆ ਰਹੀ ਹੈ, ਬਾਬਾ ਨਾਨਕ ਜੀ ਕਹਿੰਦੇ ਨੇ ਬੇਸ਼ੱਕ ਤੈਨੂੰ ਉਹ ਚਕਾਚੌਂਧ ਬੜੀ ਸੋਹਣੀ ਲੱਗਦੀ ਹੈ, ਪਰ ਸੱਚ ਜਾਣੀ ਜੇ ਤੂੰ ਗੁਰੂ ਦੇ ਉਪਦੇਸ਼ ਨਾਲੋਂ, ਧੁਰੇ ਨਾਲੋਂ ਟੁੱਟ ਗਿਆ, ਤੇ ਸਤਿਗੁਰੂ ਜੀ ਕਹਿੰਦੇ ਨੇ ਇੱਕ ਦਿਨ ਆ ਜਿਹੜਾ ਸਵਾਸਾਂ ਦਾ ਪਾਣੀ ਹੈ ਮੁੱਕ ਜਾਣਾ ਹੈ। ਜਿੱਦਣ ਸਵਾਸਾਂ ਦਾ ਪਾਣੀ ਮੁੱਕ ਗਿਆ, ਸੱਚ ਜਾਣੀ ਉਦਣ ਤੈਨੂੰ ਕਿਸੇ ਨੇ ਸੰਸਾਰ ਦੇ ਅੰਦਰ ਨਹੀਂ ਪੁੱਛਣਾ। ਤੇਰੀ ਹਾਲਤ ਉਸ ਭੱਬਰ ਵਰਗੀ ਹੋ ਜਾਏਗੀ ਜਿਹੜਾ ਪਾਣੀ ਦੀ ਕਮੀ ਕਰਕੇ ਸੁੱਕ ਗਿਆ, ਤੇ ਜਿੱਦਣ ਤੇਰੇ ਅੰਦਰ ਦੇ ਸਵਾਸ ਖਤਮ ਹੋ ਗਏ, ਪਾਤਸ਼ਾਹ ਕਹਿੰਦੇ ਨੇ ਸੱਚ ਇਹ ਹੈ ਤੂੰ ਵੀ ਭੱਬਰ ਦੀ ਤਰ੍ਹਾਂ ਬਣ ਜਾਣਾ ਹੈ। ਪਰ ਜੇ ਤੂੰ ਸਦਾ ਆਪਣੇ ਜੀਵਨ ਨੂੰ ਮੁਕੰਮਲ ਰੱਖਣਾ ਚਾਹੁੰਦਾ ਹੈ, ਤੇ ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ ਫਿਰ ਸੱਚ ਨਾਲ, ਪਰਮਾਤਮਾ ਨਾਲ, ਰੱਬੀ ਗੁਣਾਂ ਦੇ ਨਾਲ ਜੁੜ। ਇਸੇ ਕਰਕੇ ਅਗਲੇ ਸ਼ਲੋਕ ਵਿੱਚ ਸਤਿਗੁਰ ਕਹਿੰਦੇ ਨੇ ਰੱਜ ਨਾ ਕੋਈ ਜੀਵਿਆ। ਪਾਤਸ਼ਾਹ ਕਹਿੰਦੇ ਨੇ ਰੱਜ ਕੇ ਕੋਈ ਨਹੀਂ ਜੀਵਿਆ ਸੰਸਾਰ ਦੇ ਅੰਦਰ। ਵੇਖੋ ਜਿੰਨੇ ਮਰਦੇ ਨੇ, ਕਦੀ ਕਿਸੇ ਨੇ ਆਖਿਆ ਵੀ ਮੈਂ ਰੱਜ ਗਿਆ, ਮੈਨੂੰ ਹੁਣ ਨਹੀਂ ਜੀਵਨ ਦੀ ਇੱਛਾ ਹੈਗੀ? ਬੰਦਾ ਪਤਾ ਕਦੋਂ ਕਹਿੰਦਾ ਇਹ ਗੱਲ? ਜਦੋਂ ਬਿਮਾਰ ਹੋ ਕੇ ਮੰਜੇ ਤੇ ਪੈ ਜੇ ਨਾ, ਸਾਹ ਨਾ ਨਿਕਲਣ, ਫਿਰ ਤੁਸੀਂ ਬੜਿਆਂ ਨੂੰ ਕਹਿੰਦੇ ਸੁਣਿਆ ਹੋਏਗਾ ਵੀ ਨਹੀਂ ਹੁਣ ਸਾਹ ਨਿਕਲ ਜਾਣ ਤੇ ਚੰਗਾ ਹੈ।
ਪਰ ਧਿਆਨ ਦੇਣਾ, ਜਦੋਂ ਤੱਕ ਦੁਨੀਆ ਦੀਆਂ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਸਰੀਰ ਚੰਗਾ ਹੁੰਦਾ ਹੈ। ਕਦੀ ਕਿਸੇ ਨੇ ਆਖਿਆ ਵੀ ਮੈਂ ਹੁਣ ਜੀ ਕੇ ਰੱਜ ਗਿਆ? ਭਾਵੇਂ ਉਹ ਸੌ ਸਾਲ ਦਾ ਹੋ ਗਿਆ ਹੋਵੇ, ਭਾਵੇਂ ਇੱਕ ਸੌ ਵੀਹ ਸਾਲ ਦਾ ਹੋ ਗਿਆ ਹੋਵੇ, ਜਿੱਦਣ ਉਹ ਮੰਜੇ ਤੇ ਪੈ ਜਾਏਗਾ, ਜਿੱਦਣ ਸਭ ਵਸੀਲੇ ਖਤਮ ਹੋ ਜਾਣਗੇ, ਉਦਣ ਤੇ ਆਖੇਗਾ ਰੱਬਾ ਸਾਹ ਕੱਢ ਲੈ ਮੇਰੇ, ਮੈਨੂੰ ਚੁੱਕ ਲੈ। ਪਰ ਜਿੰਨੀ ਦੇਰ ਤੱਕ ਚੰਗਾ ਭਲਾ ਹੋਵੇ, ਉਦੋਂ ਤੱਕ ਕੋਈ ਨਹੀਂ ਕਹਿੰਦਾ ਮੈਂ ਰੱਜ ਕੇ ਜੀ ਲਿਆ। ਸਾਹਿਬ ਕਹਿੰਦੇ ਨੇ ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਸਾਹਿਬ ਕਹਿੰਦੇ ਨੇ ਕੋਈ ਐਸਾ ਨਹੀਂ ਜਿਹੜਾ ਇਹ ਆਖੇ ਵੀ ਜਿੰਨਾ ਕੁਝ ਮੈਂ ਜ਼ਿੰਦਗੀ ਦੇ ਅੰਦਰ ਵਿਹਾਜਣਾ ਸੀ ਮੈਂ ਇਕੱਠਾ ਕਰ ਲਿਆ, ਮੈਂ ਹੁਣ ਰੱਜ ਗਿਆ, ਹੁਣ ਮੈਂ ਸੰਸਾਰ ਦੇ ਅੰਦਰ ਮੇਰੀ ਕੋਈ ਹੋਰ ਇੱਛਾ ਨਹੀਂ। ਪਹੁੰਚ ਨਾ ਚੱਲਿਆ, ਚੱਲਿਆ ਦਾ ਮਤਲਬ ਹੈ ਜਿੰਨਾ ਕੁਝ ਇਕੱਠਾ ਕਰਨਾ ਸੀ ਇਕੱਠਾ ਕਰ ਲਿਆ ਹੋਵੇ। ਸਾਹਿਬ ਕਹਿੰਦੇ ਨੇ ਕੋਈ ਐਸਾ ਨਹੀਂ ਜਿਹੜਾ ਆਖੇ ਵੀ ਨਹੀਂ ਹੁਣ ਖਤਮ ਚੀਜ਼ਾਂ, ਹੁਣ ਮੇਰੀ ਕੋਈ ਇੱਛਾ ਨਹੀਂ ਰਹੀ। ਸਾਹਿਬ ਕਹਿੰਦੇ ਨੇ ਪਹੁੰਚ ਨਾ ਚੱਲਿਆ ਕੋਈ, ਗਿਆਨੀ ਜੀਵੈ ਸਦਾ ਸਦਾ। ਪਰ ਜਿਹੜਾ ਆਤਮਿਕ ਜੀਵਨ ਜੀਣ ਵਾਲਾ ਹੈ ਗਿਆਨੀ, ਗਿਆਨੀ ਦਾ ਮਤਲਬ ਹੈ ਆਤਮਿਕ ਜੀਵਨ ਦੀ ਸਮਝ ਰੱਖਣ ਵਾਲਾ, ਜਿਹਨੂੰ ਜੀਵਨ ਦੇ ਨਿਚੋੜ ਦਾ ਪਤਾ ਲੱਗ ਜਾਏ। ਹਰ ਬੰਦੇ ਨੂੰ ਨਹੀਂ ਲੱਗਦਾ, ਮਾਫ ਕਰਨਾ, ਦੁਨੀਆ ਦੇ ਰਸ ਕਸ, ਦੁਨੀਆ ਦੇ ਪਦਾਰਥ, ਇਹਨਾਂ ਦੇ ਵਿੱਚ ਜੀਣਾ ਬੰਦੇ ਨੂੰ ਅਖੀਰਲੇ ਸਮੇਂ ਤੱਕ ਚੰਗਾ ਲੱਗਦਾ ਹੈ। ਗਿਆਨੀ ਦਾ ਮਤਲਬ ਹੁੰਦਾ ਗਿਆਨ ਦੀ ਸੂਝ ਰੱਖਣ ਵਾਲਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸੁਭਾਇਐ, ਜਗ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਆਗ। ਬਾਬਾ ਜੀ ਕਹਿੰਦੇ ਨੇ ਇੱਕ ਸਮਾਂ ਸੀ ਮੈਨੂੰ ਲੱਗਦਾ ਸੀ ਵੀ ਮੈਨੂੰ ਰੱਬ ਨੇ ਸਾਰੇ ਦੁੱਖ ਦਿੱਤੇ ਨੇ, ਬਾਕੀ ਸਾਰੇ ਸੁਖੀ ਨੇ। ਪਰ ਜਿੱਦਣ ਮੈਂ ਆਤਮਿਕ ਤੌਰ ਤੇ ਉੱਚਾ ਹੋਇਆ, ਜਿੱਦਣ ਮੈਨੂੰ ਸਮਝ ਆਈ ਰੱਬੀ ਹਕੀਕਤ ਸੱਚ ਦੀ, ਬਾਬਾ ਜੀ ਕਹਿੰਦੇ ਉਦੋਂ ਪਤਾ ਲੱਗਾ ਵੀ ਫਰੀਦ ਤੂੰ ਕੱਲਾ ਦੁਖੀ ਨਹੀਂ, ਤੇਰਾ ਦੁੱਖ ਦੁਨੀਆ ਦੇ ਦੁੱਖ ਦੇ ਸਾਹਮਣੇ ਕੁਝ ਵੀ ਨਹੀਂ। ਇੱਥੇ ਤੇ ਹਰ ਬੰਦਾ, ਜਿਹਨੂੰ ਬਾਬਾ ਨਾਨਕ ਜੀ ਕਹਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ। ਪਾਤਸ਼ਾਹ ਕਹਿੰਦੇ ਨੇ ਗਿਆਨੀ ਜੀਵੈ ਸਦਾ ਸਦਾ। ਜਿਹੜਾ ਆਤਮਿਕ ਜੀਵਨ ਦੀ ਸਮਝ ਰੱਖਣ ਵਾਲਾ ਹੈ ਉਹ ਕਦੀ ਨਹੀਂ ਮਰਦਾ, ਉਹ ਸਦਾ ਜੀਵਤ ਹੈ। ਜਿਹਨੂੰ ਆਤਮਿਕ ਜੀਵਨ ਦੀ ਸਮਝ ਹੈ, ਕਿਉਂਕਿ ਉਹ ਆਪਣੇ ਜੀਵਨ ਵਿੱਚ ਕਰਮ ਐਸੇ ਕਰਕੇ ਜਾਂਦਾ ਹੈ, ਕਰਮ ਐਸੇ ਕਰਕੇ ਜਾਂਦਾ ਹੈ ਕਿ ਦੁਨੀਆ ਦੇ ਅੰਦਰੋਂ ਇੱਕ ਐਗਜ਼ਾਮਪਲ ਬਣ ਜਾਂਦਾ ਹੈ, ਇੱਕ ਉਦਾਹਰਨ ਬਣ ਜਾਂਦਾ ਹੈ। ਆਪਾਂ ਤੇ ਜਿੰਨੇ ਸੰਸਾਰ ਵਿੱਚ ਜੀ ਰਹੇ ਹਾਂ, ਬੇਸ਼ੱਕ ਸਾਡੇ ਕੋਲੋਂ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਮਾਫ ਕਰਨਾ, ਜੇ ਇਸੇ ਤਰ੍ਹਾਂ ਹੀ ਜੀਵਨ ਜੀਂਦਿਆਂ ਜੀਂਦਿਆਂ ਇੱਕ ਦਿਨ ਮਰ ਗਏ, ਕਿੰਨੇ ਕੁ ਦਿਨ ਸਾਡਾ ਕੋਈ ਨਾਮ ਲੈਣ ਵਾਲਾ ਹੋਏਗਾ? ਪਰਿਵਾਰ ਦੇ ਅੰਦਰ ਇੱਕ ਸਾਲ ਪਰਿਵਾਰ ਦੇ ਜੀ ਯਾਦ ਮਨਾ ਲੈਣਗੇ, ਦੋ ਸਾਲ ਮਨਾ ਲੈਣਗੇ, ਕਦੋਂ ਤੱਕ ਮਨਾਣਗੇ? ਘਰ ਵਿੱਚ ਟੰਗੀ ਹੋਈ ਤਸਵੀਰ ਵੀ ਦੋ ਜਾਂ ਤਿੰਨ ਪੀੜ੍ਹੀਆਂ ਤੋਂ ਬਾਅਦ ਖਤਮ ਹੋ ਜਾਂਦੀ ਹੈ। ਸਤਿਗੁਰ ਜੀ ਗੱਲ ਕਹਿ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਗਿਆਨੀ ਜੀਵੈ ਸਦਾ ਸਦਾ। ਆਤਮਿਕ ਜੀਵਨ ਜੀਣ ਵਾਲਾ ਕਦੀ ਨਹੀਂ ਮਰਦਾ, ਉਹ ਸਦਾ ਜੀਵਤ ਨੇ। ਜਿਨ੍ਹਾਂ ਨੂੰ ਤੁਸੀਂ ਬਾਣੀ ਵਿੱਚ ਯਾਦ ਕਰਦੇ ਹੋ, ਪੰਦਰਾਂ ਭਗਤਾਂ ਨੂੰ, ਗਿਆਰਾਂ ਪਾਠ ਸਾਹਿਬਾਨਾਂ ਨੂੰ, ਤਿੰਨ ਗੁਰਸਿੱਖਾਂ ਨੂੰ, ਉਹ ਕੌਣ ਨੇ? ਗਿਆਨੀ ਜੀਵੈ ਸਦਾ ਸਦਾ। ਸਤਿਗੁਰ ਕਹਿੰਦੇ ਨੇ ਸੁਰਤੀ ਹੀ ਪਤ ਹੋਏ, ਕਿਉਂਕਿ ਉਹਨਾਂ ਦੀ ਸੁਰਤ ਸੱਚ ਨਾਲ ਜੁੜੀ ਹੈ, ਉਹਨਾਂ ਨੂੰ ਪੱਤ ਮਿਲੀ ਹੈ, ਇੱਜ਼ਤ ਮਿਲੀ ਹੈ ਗੁਰੂ ਦੇ ਚਰਨਾਂ ਵਿੱਚੋਂ, ਕਾਦਰ ਦੀ ਕੁਦਰਤ ਦੇ ਵਿੱਚੋਂ। ਤੇ ਸਾਹਿਬ ਕਹਿੰਦੇ ਨੇ ਸਰਫੈ ਸਰਫੈ ਸਦਾ ਸਦਾ ਐਵੇਂ ਗਈ ਵਿਹਾਏ। ਸਰਫਾ ਕਰਦਿਆਂ ਕਰਦਿਆਂ ਸਤਿਗੁਰ ਕਹਿੰਦੇ ਨੇ ਸ਼ੂਮਤਾ ਵਿੱਚ ਜੀਂਦਿਆਂ ਜੀਂਦਿਆਂ ਇਸੇ ਤਰ੍ਹਾਂ ਸਾਰੀ ਉਮਰ ਲੰਘ ਗਈ। ਨਾਨਕ ਕਿਸ ਨੂੰ ਆਖੀਐ ਵਿਣ ਪੁੱਛਿਆਂ ਹੀ ਲੈ ਜਾਏ। ਬੰਦਾ ਤੇ ਆਪਣੇ ਵੱਲੋਂ ਸਰਫਾ ਕਰ ਰਿਹਾ ਸੀ ਵੀ ਅਜੇ ਨਹੀਂ, ਆਪਣੇ ਆਉਣ ਵਾਲੇ ਸਮੇਂ ਲਈ ਸੰਭਾਲ ਲਵਾਂ, ਅੱਸੀ ਸਾਲ ਬਾਅਦ ਇਹਦੀ ਵਰਤੋਂ ਕਰਾਂਗਾ, ਨੱਬੇ ਸਾਲ ਬਾਅਦ ਵਰਤੋਂ ਕਰਾਂਗਾ। ਪਰ ਪਾਤਸ਼ਾਹ ਕਹਿੰਦੇ ਨੇ ਜਿਹੜੇ ਉਹ ਕਰਤਾ ਪ੍ਰਮਾਤਮਾ ਦਾ ਨੇਮ ਹੈ, ਇਹਨੂੰ ਨਹੀਂ ਸੀ ਪਤਾ ਵੀ ਉਹ ਤੇ ਵਿਣ ਪੁੱਛਿਆਂ ਹੀ ਉਹਨੇ ਕੋਈ ਚਿੱਠੀ ਪੱਤਰ ਥੋੜਾ ਭੇਜਣਾ ਹੈ ਵੀ ਬੰਦਿਆ ਦੋ ਸਾਲ ਦਾ ਸਮਾਂ ਰਹਿ ਗਿਆ, ਮੈਂ ਤੈਨੂੰ ਪਹਿਲੋਂ ਟੈਲੀਗ੍ਰਾਮ ਭੇਜ ਦਿੱਤਾ, ਚਿੱਠੀ ਭੇਜ ਦਿੱਤੀ ਏ, ਦੋ ਸਾਲ ਬਾਅਦ ਮੈਂ ਤੈਨੂੰ ਚੁੱਕ ਲੈਣਾ, ਕਰ ਲੈ ਜੋ ਕਰਨਾ। ਉਹ ਕਦੀ ਨਹੀਂ ਚਿੱਠੀ ਪੱਤਰ ਭੇਜਦਾ, ਕੋਈ ਮੈਸੇਜ ਨਹੀਂ ਆਂਦਾ, ਕੋਈ WhatsApp ਨਹੀਂ ਆਣਾ ਜੀ। ਉੱਥੇ ਤੇ ਸਤਿਗੁਰ ਕਹਿੰਦੇ ਨੇ ਬਸ ਬਿਨ ਪੁੱਛਿਆਂ ਹੀ ਲੈ ਜਾਏ। ਸਤਿਗੁਰ ਕਹਿੰਦੇ ਨੇ ਉਹਨਾਂ ਬਿਨਾਂ ਬਿਨਾਂ ਪੁੱਛਿਆਂ ਹੀ ਉਹਨੇ ਸੰਸਾਰ ਵਿੱਚੋਂ ਲੈ ਜਾਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਆਪਣੀ ਇਸ ਭੱਬਰ ਦੀ ਤਰ੍ਹਾਂ ਆਪਣੇ ਆਪ ਨੂੰ।